ਭਾਈ, ਆਪਾਂ ਨਾ ਆਪਣੀਆਂ ਰੂਟਸ ਨੂੰ ਭੁੱਲ ਜਾਂਦੇ ਆ। ਜਦੋਂ ਤੁਸੀਂ ਗੱਲ ਕੀਤੀ ਨਾ, ਮੈਂ ਜ਼ਿਆਦਾ ਨਹੀਂ ਪੜ੍ਹਦਾ, ਬਟ ਮੈਂ ਇਤਿਹਾਸ ਨੂੰ ਪੜ੍ਹਨ ਦੇ ਹੁਣ ਸ਼ੌਂਕ ਜਿਹਾ ਚੜਿਆ ਤੇ ਮੈਂ ਦੋ ਤਿੰਨ ਕਿਤਾਬਾਂ ਪੜ੍ਹੀਆਂ।
ਹਾਂਜੀ। ਹਾਂਜੀ। ਠੀਕ ਆ ਜੀ। ਹੂੰ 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 ਹੂੰ।
ਜਦੋਂ ਪੜ੍ਹਦੇ ਹੋ, ਪਤਾ ਨਹੀਂ ਕੀ ਹੈ, ਇਹ ਕਹਿੰਦੇ ਨਾ ਕਿ ਤੁਹਾਨੂੰ ਫੋਨ ਆਪਣੇ ਕਾਬੂ 'ਚ ਰੱਖਦਾ ਆ। ਜਦੋਂ ਮੈਂ ਇਤਿਹਾਸ ਪੜ੍ਹਦਾ ਤੇ ਮੈਨੂੰ YouTube ਤੇ ਵੀ ਇਤਿਹਾਸ ਵਾਲੀ ਚੀਜ਼ਾਂ ਲੱਭਦੀਆਂ, ਮੈਨੂੰ ਇੰਸਟਾ ਤੇ ਵੀ ਇਤਿਹਾਸ ਵਾਲੀ ਚੀਜ਼ਾਂ ਲੱਭਦੀਆਂ, ਉਹ ਅਟਰੈਕਟਿਵ ਵੀ ਹੁੰਦਾ ਆ। ਮੈਨੂੰ ਕਹਿੰਦੇ ਨਾ ਕਿ ਫੋਨ ਤੁਹਾਡਾ ਸਭ ਕੁਝ ਸੁਣਦਾ ਹੈ ਤੇ ਮੈਂ ਉਹਨੂੰ ਚੰਗਾ ਸੁਣਾਓ ਤੇ ਉਹ ਉਹੀ ਚੀਜ਼ਾਂ ਤੁਹਾਨੂੰ ਦਿਖਾਏਗਾ। ਐਂਡ ਜਦੋਂ ਮੈਂ ਆਪਣੇ ਸਿੰਘਾਂ ਦੀਆਂ ਸਟੋਰੀਜ਼ ਪੜ੍ਹਦਾ ਆ, ਜਦੋਂ ਮੈਂ ਆਪਣੇ ਗੁਰੂਆਂ ਦੀ ਸਟੋਰੀਜ਼ ਪੜ੍ਹਦਾ ਆ, ਤੁਹਾਡੀ ਗੱਲ ਮੈਨੂੰ ਹੁਣ ਇਹ ਚੀਜ਼ ਕਨੈਕਟ ਹੁੰਦੀ ਪਈ ਆ, ਸਿਰਫ ਇੱਕ ਪਰਮਾਤਮਾ ਤੇ ਵਿਸ਼ਵਾਸ, ਇੱਕ ਖੁਦ ਦੇ ਵਿਸ਼ਵਾਸ ਜੋ ਪਰਮਾਤਮਾ ਨੇ ਦਿੱਤਾ ਆ, ਤੇ ਬਸ ਨਾਮ ਜਪ ਕੇ ਤੇ ਵਿੱਚ ਪੈ ਜਾਣਾ।
ਹੂੰ ਹੂੰ। ਬਿਲਕੁਲ ਬਿਲਕੁਲ ਹਾਂਜੀ। ਹਾਂ। ਬਸ।
ਭਾਜੀ, ਕਿੱਡੇ ਕਿੱਡੇ ਤਗੜੇ ਮੁਗਲ ਸੀਗੇ, ਕਿੱਡੇ ਕਿੱਡੇ ਤਗੜੇ ਅੱਗੇ ਦੁਸ਼ਮਣ ਸੀਗੇ, ਉਹਨਾਂ ਦੇ ਕੋਲ ਪੂਰੇ ਲੈਸ ਹਥਿਆਰਾਂ ਨਾਲ, ਅਪ ਟੂ ਡੇਟ, ਐਡੇ ਐਡੇ ਲੋਹੇ ਪਾਏ ਹੋਣੇ, ਖੁੰਡੀਆਂ ਹੋਈਆਂ ਕਿਰਪਾਨਾਂ ਦੇ ਨਾਲ।
ਬਿਲਕੁਲ ਬਿਲਕੁਲ, ਦੇਖ ਲਓ ਤੁਸੀਂ। ਬਿਲਕੁਲ ਬਿਲਕੁਲ।
ਮੈਂ ਨਾ ਉਹ ਹਥਿਆਰਾਂ ਦੀ ਫੋਟੋਸ, ਉਹ ਪਤਾ ਨਹੀਂ ਕੀ ਕੀ ਨਾਮ ਹੁੰਦੇ ਹਥਿਆਰਾਂ ਦੇ, ਸਾਨੂੰ ਪਤਾ ਹੀ ਨਹੀਂ ਜਨਰੇਸ਼ਨ ਨੂੰ।
ਠੀਕ। ਹੂੰ
ਮੈਂ ਉੱਥੋਂ ਨਾ ਕਾਪੀ ਪੇਸਟ ਕਰਕੇ ਤੇ ਨੈਟ ਤੇ ਸਰਚ ਕਰਦਾ, ਪਤਾ ਹੀ ਨਹੀਂ ਐਦਾਂ ਦੀ ਡੰਡੇ ਦੇ ਉੱਤੇ ਕੁਝ ਬਣਾ ਕੇ ਉਹ ਮਾਰ ਦੇਣਾ, ਹੱਥ ਆ ਜਾਣੇ, ਛੁੱਟ ਗਿਆ, ਬਸ ਪੈ ਜਾਣਾ ਤੇ ਆ ਜਾ।
ਹੂੰ। ਪੈ ਜਾਣਾ ਬਸ। ਪਤਾ ਸੀ ਉਹਨਾਂ ਨੂੰ ਵੀ ਉਹ ਮਾਈਂਡ ਸੈਟ ਹੀ ਇੰਨਾ ਜ਼ਿਆਦਾ ਸੀ ਨਾ, ਹਰ ਇੱਕ ਚੀਜ਼ ਉਹਨੂੰ ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਕਰਦੇ ਸੀ। ਇੱਕ ਵਧੀਆ ਸੀ ਆਪਾਂ ਵੀ ਆਪਣੀ ਨਾ ਵੀ ਆਪਾਂ ਪੰਜਾਬੀ ਨਾ ਬਹੁਤ ਵਧੀਆ। ਜਿੱਦਣ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਜਿੱਦਣ ਪੰਜਾਬੀਆਂ ਨੂੰ ਇਹਨਾਂ ਦੀ ਕੀਮਤ ਪਤਾ ਲੱਗ ਗਈ ਨਾ, ਬਾਕੀ ਸਭ ਨੂੰ ਪਤਾ, ਜਿੰਨੀ ਕੋਈ ਬਾਹਰਲੀਆਂ ਸਟੇਟਾਂ ਨੇ ਸਭ ਨੂੰ ਪਤਾ ਵੀ ਇਹ ਕੀ ਕਰ ਸਕਦੇ ਨੇ। ਜਿੱਦਣ ਇਹਨਾਂ ਨੂੰ ਪਤਾ ਲੱਗ ਗਿਆ ਉਦੋਂ ਤੁਹਾਨੂੰ ਕੁਛ, ਮੈਂ ਇਹ ਨਹੀਂ ਕਹਿੰਦਾ ਮੈਂ ਵੀ ਬਹੁਤ ਬਹੁਤ ਵਧੀਆ ਆਪਾਂ, ਬਹੁਤ ਜ਼ਿਆਦਾ ਵਧੀਆ ਹਨਾ ਆਪਾਂ ਵੀ, ਮੈਂ ਇਹੀ ਕਹਿਣਾ ਵੀ ਆਪਾਂ ਆਪਣੇ ਆਪ ਨੂੰ ਸਾਂਭ ਲਈਏ ਬਸ, ਆਪਾਂ ਵਧੀਆ ਰਹਾਂਗੇ।